ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, Gurleen Mehra vlog ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਤੇ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ, ਅੱਜ ਹੈਗਾ ਜੀ ਸ਼ਹੀਦੀ ਦਿਹਾੜਾ ਤੇ ਵੀਡੀਓ ਨਾਲ ਬਣੇ ਰਹੋ ਜੀ। ਹਾਂਜੀ, ਇੱਧਰ ਬੱਚੇ ਵੀ ਸੇਵਾ ਕਰਨ ਲੱਗੇ ਹੋਏ ਸੀਗੇ ਜੀ, ਬਦਾਮ ਵਗੈਰਾ ਕੱਟ ਰਹੇ ਸੀ ਜਿਹੜੇ ਖੀਰ 'ਚ ਪੈਣਗੇ ਜੀ। ਤੇ ਆਪਾਂ ਵੀ ਚਲੋ ਦੇਖਦੇ ਹਾਂ ਜੀ, ਜਿੰਨੀ ਕੁ ਸੇਵਾ ਹੋਈ ਤੇ ਆਪਾਂ ਵੀ ਕਰਵਾ ਦਿੰਨੇ ਹਾਂ ਜੀ।
ਜਦੋਂ ਤੁਸੀਂ ਕਿਹਾ, ਭਾਜੀ ਚਲੇ ਗਏ। ਮੰਮਾ, ਮੰਮਾ ਜੀ, ਇਸ ਲੋਟ ਬਣਾਣੀ ਆ।
ਵੀਡੀਓ ਬਣਾ ਰਹੇ ਨੇ।
ਤੇਰੀ ਬਣਾ ਰਹੀ ਹਾਂ।
ਜਿਨ ਅਰਜਨ ਦੇਵ ਗੁਰੂ ਜਪਿਓ, ਜਿਨ ਅਰਜਨ ਦੇਵ ਗੁਰੂ, ਜਿਨ ਅਰਜਨ ਦੇਵ ਗੁਰੂ, ਜਿਨ ਅਰਜਨ ਦੇਵ ਗੁਰੂ।
ਗਏ ਸਨ। 9 ਸਾਲ ਤੋਂ ਬਾਅਦ ਗੁਰੂ ਹਰ ਪਾਤਸ਼ਾਹ ਨੇ ਜਨਮ ਧਾਰਿਆ ਸੀ। ਕਰਮੋ ਇਹਨਾਂ ਦੀ ਪ੍ਰਿਥੀ ਦੇ ਘਰ ਵਾਲੀ। ਕੁਦਰਤੀ ਗੱਲ ਹੈ, ਕਿਸੇ ਮਾਤਾ ਦੇ, ਕਿਸੇ ਭੈਣ ਦੇ, ਕਿਸੇ ਬੀਬੀ ਦੇ ਕੇਰ ਸੰਗ ਦਾ ਬੱਚਾ ਨਾ, ਬੱਚੇ ਦਾ ਮੂੰਹ ਦੇਖਣੋਂ ਨਾ ਮਿਲੇ ਤਾਂ ਤਾਅਨੇ ਮਿਹਣੇ, ਕੁਦਰਤੀ ਗੱਲ ਹੈ ਕਿ ਸਾਡੇ ਸਮਾਜ ਵਿੱਚ ਹੁਣ ਵੀ ਰੀਤ ਬਣੀ ਹੋਈ ਹੈ। ਕਹਿੰਦੇ ਕਰਮੋ ਨੇ ਤਾਅਨੇ ਮਾਰਨੇ ਕਿ ਦੁਸ਼ਾਲੇ ਜਿਹੜੇ ਤੁਸੀਂ ਪਾ ਰਹੇ ਹੋ ਇੰਨੇ ਮਹਿੰਗੇ ਮਹਿੰਗੇ, ਇਹ ਤਾਂ ਮੇਰੇ ਕੰਮ ਆਉਣੇ ਹਨ, ਕਿਉਂਕਿ ਆਪ ਤਾਂ ਆਪ ਦੇ ਘਰ ਤਾਂ ਕੋਈ ਔਲਾਦ ਨਹੀਂ। ਤਾਂ ਇਸ ਤੋਂ ਦੁਖੀ ਹੋ ਕੇ ਕਈ ਵਾਰ ਮਨ 'ਚ ਬੇਨਤੀ ਕਰਨੀ ਮਾਤਾ ਜੀ ਨੇ, ਮਾਤਾ ਗੰਗਾ ਜੀ ਨੇ, ਕਿਰਪਾ ਕਰੋ, ਆਪਣੇ ਘਰ ਵੀ ਔਲਾਦ ਕਰੋ। ਗੁਰੂ ਜੀ ਕਹਿਣ ਲੱਗੇ, ਹੁਕਮ ਆ ਵਾਹਿਗੁਰੂ ਦਾ, ਜਦੋਂ ਹੁਕਮ ਹੋਏਗਾ ਤਾਂ ਆਪ ਇਹ
ਪਾਵੈ ਜੀ ਦਾ ਰਾਖਾ ਹੈ ਪਰਮਾਤਮਾ। ਦੁੱਖ ਕੈਸਾ ਪਾਵੈ ਜੀ ਦਾ ਰਾਖਾ ਹੈ ਪਰਮਾਤਮਾ। ਦੁੱਖ ਕੈਸਾ ਪਾਵੈ ਜੀ ਰਾਖਾ ਹੈ ਪਰਮਾਤਮਾ। ਦੁੱਖ ਕੈਸਾ ਪਾਵੈ ਜੀ ਰਾਖਾ ਹੈ ਪਰਮਾਤਮਾ।
ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਜਾ ਆਏ ਜੀ। ਅੱਜ ਤਾਂ ਮੈਨੂੰ ਉੱਥੇ ਚੱਕਰ ਹੀ ਆਏ ਗਏ ਜੀ। ਫਿਰ ਦੀਦੀ ਨੇ ਮੈਨੂੰ ਗੋਲੀ ਦਿੱਤੀ ਗੁਰਦੁਆਰੇ ਵਾਲਿਆਂ ਨੇ, ਫਿਰ ਕੁਛ ਠੀਕ ਹੋਇਆ। ਮੇਰਾ ਤਾਂ ਫੋਨ ਵੀ ਟੁੱਟ ਗਿਆ ਜੀ ਅੱਜ। ਉਹ ਸਵੇਰੇ ਨਾ ਉੱਥੇ ਪਰੌਂਠੇ ਬਣਾ ਰਹੇ ਸੀਗੇ ਜਦੋਂ, ਉਹਨਾਂ ਦਾ ਤੇਲ ਜਿਹਾ ਚੜ੍ਹ ਗਿਆ ਜੀ, ਪਤਾ ਨਹੀਂ ਗਾ ਉਹਨਾਂ ਕਰਕੇ ਹੋ ਗਿਆ। ਬਸ ਹੋਈ ਹੋਈ ਸੇਵਾ, ਬਸ ਥੋੜ੍ਹੇ ਜਿਹੇ ਦੋ ਕੁ ਪਰੌਂਠਿਆਂ ਨੂੰ 2, 10, 5-10 ਕੁ ਮਿੰਟ ਸੇਵਾ ਕਰਾਈ ਸੀ ਜੀ, ਉਹ ਤੇਲ ਹੀ ਚੜ੍ਹ ਗਿਆ, ਮੇਰਾ ਤਾਂ ਬੁਰਾ ਹਾਲ ਹੋ ਗਿਆ। ਹਾਂਜੀ, ਬੱਚੇ ਹਜੇ ਆਪਣੇ ਉੱਥੇ ਹੀ ਆ, ਗੁਰਲੀਨ ਨਵਜੋਤ ਹੁਣੀ। ਉਹ ਕਹਿੰਦੇ ਮੰਮਾ ਅਸੀਂ ਸੇਵਾ ਕਰਾ ਕੇ ਆਵਾਂਗੇ। ਮੈਂ ਕਿਹਾ ਚਲੋ ਠੀਕ ਆ, ਤੁਸੀਂ ਸੇਵਾ ਕਰਾ ਲਓ, ਹੈ ਨਾ। ਕਹਿੰਦੇ ਹੁੰਦੇ ਸੇਵਾ ਵੀ ਕਰਮਾਂ ਵਾਲਿਆਂ ਨੂੰ ਮਿਲਦੀ ਆ। ਮੇਰੇ ਤਾਂ ਜੀ ਅੱਜ ਕਰਮਾਂ 'ਚ ਸੇਵਾ ਹੈ ਹੀ ਹੋਈ ਨਹੀਂ ਸੀਗੀ, ਪਤਾ ਨਹੀਂ ਕੀ ਜੀ ਅੱਜ ਬਸ ਸਵੇਰ ਦੇ ਹੀ ਹੋ ਰਿਹਾ ਸੀ, ਐਵੇਂ ਚੱਕਰ ਜਿਹੇ ਆ ਰਹੇ ਸੀਗੇ। ਬਸ ਇੱਕ ਮੈਂ ਚਲੇ ਜ਼ਰੂਰ ਗਈ ਸੀ ਜੀ ਗੁਰਦੁਆਰਾ ਸਾਹਿਬ। ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ ਜੀ। ਹਮੇਸ਼ਾ ਹੱਸਦੇ ਵਸਦੇ ਰਹੋ, ਖੁਸ਼ ਰਹੋ ਜੀ, ਇਸ ਫੁੱਲਾਂ ਦੀ ਤਰ੍ਹਾਂ ਖਿੜਦੇ ਰਹੋ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ ਜੀ।